ਆਹ ਪੌੜੀਆਂ ਹਾਥੀ ਚੜ੍ਹਦੇ ਹੁੰਦੇ, ਹਾਥੀਆਂ ਦਾ ਰਸਤਾ ਹੈ। ٹھیک ہے۔
ਮਹਾਰਾਜਾ ਰਣਜੀਤ ਸਿੰਘ ਦਾ 40 ਸਾਲਾ ਦੌਰ ਹੈ, ਬੜਾ ਸੁਨਹਿਰੀ ਦੌਰ ਹੈ। ਉਹਨਾਂ ਦੇ 40 ਸਾਲ ਦੇ ਵਿੱਚ ਮਹਿੰਗਾਈ ਨਹੀਂ ਹੋਈ। 40 ਸਾਲ ਦੇ ਵਿੱਚ ਇੱਥੇ ਰਾਜਾ ਦਾ ਦੌਰ ਸੀ, ਉਸ ਤੋਂ ਪਹਿਲੇ ਲੁੱਟਮਾਰ ਹੋ ਰਹੀ ਸੀ।
ਇੱਥੋਂ ਕੋਈ ਰਾਜੇ ਮਹਾਰਾਜਾ ਆਂਦੇ ਸੀ ਨਾ ਹਾਥੀਆਂ ਤੇ ਸਵਾਰੀ ਹੋ ਕੇ, ਸ਼ਾਹੀ ਸਵਾਰੀ ਹੁੰਦੀ ਸੀ, ਇੱਥੋਂ ਜਾਂਦੇ ਹੁੰਦੇ ਸੀ।
ਅੱਛਾ। ਪਹਿਲੇ ਮੈਂ ਜਾਂਦੀ ਨਹੀਂ, ਇਹ ਉਵੇਂ ਹੀ ਹੈ ਪੁਰਾਣਾ ਸਭ ਕੁਛ ਨਾ।
ਹਾਂ, ਇਹਨੂੰ ਚੇਂਜ ਨਹੀਂ ਕੀਤਾ ਗਿਆ। ਆਹ ਸਾਰਾ ਏਦਾਂ ਦਾ ਬਣਿਆ ਹੋਇਆ।
ਉਸ ਟਾਈਮ ਕਿੰਨੇ ਸ਼ਾਨ ਵਾਲਾ ਲੱਗਦਾ ਹੋਵੇਗਾ ਨਾ।
ਅਜੇ ਉੱਪਰ ਵੇਖੀਂ ਜਾ ਕੇ। ਹੱਥ ਫੜ। ਹੁਣ ਇਹ ਨਹੀਂ ਪਤਾ ਅੱਗੇ ਜਾਣ ਦਿੰਦੇ ਨੇ ਕਿਵੇਂ ਇੱਥੋਂ। ਅੱਗੇ ਤੇ ਟਿਕਟ ਸੀ। ਆਹ ਪਾਈ ਖੜੇ ਰੌਲਾ। ਇੱਥੇ ਟਿਕਟ ਲੱਗੀ ਅੱਗੇ। ਇੱਥੋਂ ਇਸ ਥਾਂ ਤੋਂ ਕਿ ਉੱਪਰੋਂ ਭਾਈ ਬਿਧੀ ਚੰਦ ਨੇ ਘੋੜਾ ਸੱਟਿਆ ਸੀ ਥੱਲੇ। ਇਹ ਮਹਾਰਾਣੀ। ਆ ਜਾ, ਤੈਨੂੰ ਇੱਧਰ ਦਿਖਾਣਾ। ਇੱਧਰ ਚਾਲੂ ਕਰਨੇ ਪਹਿਲਾਂ। ਆ ਇੱਥੇ ਫੁਹਾਰੇ ਚੱਲਦੇ ਸੀ, ਇੱਥੇ ਬੈਠਦੇ ਸੀ ਜਾਂ ਕੋਈ, ਹੈ ਨਾ। ਆ ਮਹਾਰਾਜਾ ਦਾ ਸ਼ੀਸ਼ ਮਹਿਲ ਹੀ।
ਜਿੱਥੇ ਮਹਾਰਾਜਾ ਰਹਿੰਦੇ ਸੀ।
ਹਾਂਜੀ।
ਮਹਾਰਾਜਾ ਰਣਜੀਤ ਸਿੰਘ।
ਮਹਾਰਾਜਾ ਰਣਜੀਤ ਸਿੰਘ। ਇਹਦੇ ਅੰਦਰ ਚੀਜ਼ਾਂ ਤੁਹਾਨੂੰ ਵਿਖਾਈਏ, ਅੰਦਰ ਵੇਖਣ ਵਾਲੀਆਂ ਚੀਜ਼ਾਂ ਨੇ।
ਅੰਦਰ ਨਹੀਂ ਨਾ ਜਾਣ ਦਿੰਦੇ।
ਜਾਣ ਦਿੰਦੇ ਨੇ। ਔਰ ਸਾਡੇ ਨਾਲ ਗਾਈਡ ਹੈਗਾ ਸੀ ਜਿਹੜਾ।
ਖੜਾ ਕੀਤਾ ਪਿਆ ਹੈ ਨਾ।
ਕਿਹੜਾ, ਇਹ ਤਾਂ ਨਹੀਂ ਹੈ। ਤੈਨੂੰ ਅੰਦਰ ਵਿਖਾਣੇ, ਅੰਦਰ ਆ ਜਾ।
ਜ਼ਮਾਨ ਸਾਹਿਬ, ਇਹ ਕੀ ਹੈ?
ਉਹ ਇੱਥੇ। ਠੀਕ ਹੈ, ਇਹ ਤਾਂ ਹੋਰ ਚੀਜ਼ ਵਿਖਾਣੀ ਤੈਨੂੰ ਅੰਦਰ ਆ ਕੇ। ਇਹ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ, ਇੱਥੋਂ ਨਿਗਾਹ ਪੈਂਦੀ ਸੀ ਬਾਹਰ। ਐ ਸੀ।
ਇਹਦੇ ਵਿੱਚੋਂ ਕੱਢ ਲਏ ਹੋਏ ਨੇ।
ਇਹਦੇ ਚ ਨਾ ਆਹ ਬੂਹੇ ਬੰਦ ਹੋ ਜਾਣਗੇ ਨਾ, ਹੈ ਨਾ, ਤੇ ਇਹਨੂੰ ਆਪਾਂ ਇੱਥੇ ਬੱਤੀ ਜਗਾਉਂਦੇ ਸੀ ਨਾ, ਐਂ ਲੱਗਦੀ ਇਹ ਤਾਰੇ ਚਮਕਦੇ ਨੇ। ਅੱਜ ਤਾਂ ਹੁਣ ਲਾਈਟਾਂ ਬੰਦ ਕਰ ਦੇ। ਇਹ ਬਹੁਤ ਚਮਕਦੇ, ਬਹੁਤ ਵਧੀਆ।
ਅੱਜ 200, 250 ਸਾਲ ਦੀ ਭਾਜੀ ਸਾਡੀ।
ਸ਼ੀਸ਼ਿਆਂ ਦਾ ਮਹਿਲ ਇਹਨੂੰ। ਜਿਹੜਾ ਗਾਈਡਰ ਆਇਆ ਨਾ ਨਾਲ, ਜਿਹੜਾ ਦੱਸਦਾ, ਜਿਹਨੂੰ ਸਾਰੀ ਜਾਣਕਾਰੀ ਹੁੰਦੀ ਹੈ, ਉਹ ਹੀ ਦੱਸਦਾ। ਠੀਕ ਹੈ ਨਾ, ਇਹ ਅੱਗ ਉੱਗ ਮਚਾਉਣ ਨੂੰ ਨਾ, ਹੈ ਨਾ, ਜਿਵੇਂ ਇਹ ਹੋ ਗਿਆ, ਇਹਦਾ ਧੂੰਆਂ ਬਾਹਰ ਜਾਣਾ ਸੀ, ਇੱਥੇ ਅੱਗ ਮਚ ਕੇ ਨਾ ਵਿੱਚੋਂ ਦੀ, ਵੇਖੋ ਨਾ।
ਫੇਰ ਮਹਾਰਾਜਾ ਰਣਜੀਤ ਸਿੰਘ ਨੇ ਆਪ ਕਬਜ਼ਾ ਕੀਤਾ, ਫੇਰ 40 ਸਾਲ ਇੱਥੇ ਦੇ ਮੁੰਡੇ 40 ਸਾਲ ਇੱਥੇ ਰਾਜ ਕੀਤਾ।
ਇਹਨਾਂ ਥਾਵਾਂ ਤੇ ਰਹਿੰਦੇ ਸੀ।
ਉਸ ਟਾਈਮ ਦਾ ਮਾਰਬਲ ਹੈ।
ਹਾਂ ਜੀ, ਉਸ ਸਮੇਂ ਦਾ। ਇਹ ਬਾਅਦ ਚ ਮੋਡੀਫਾਈ ਨਹੀਂ ਕੀਤਾ ਵਾ।
ਉਹ ਨਹੀਂ, ਆ ਜਾ, ਤੈਨੂੰ ਵਿਖਾਊਂਗਾ ਜਿੱਥੇ ਲੈਣਾ ਸੀ।
ਇਹ ਕੋਈ ਰੂਮ ਰਾਮ ਹੈਗਾ ਇਹਨਾਂ ਦਾ।
ਜਨਰਲ ਡੇਵ ਸਭ। ਔਰ ਇੱਥੇ ਇੱਕ ਬੜਾ ਤੁਹਾਨੂੰ ਇੰਟਰਸਟਿੰਗ ਵਾਕਿਆ ਵਖਾਨਾ, ਦੱਸਣਾ, ਜਿਹੜਾ ਕੋਹੇ ਨੂਰ ਹੀਰੇ ਦੇ ਮੁਤੱਲਕ। ਬਿਲਕੁਲ ਜ਼ੀਰੋ। ਇਹ ਇਤਿਹਾਸ, ਕਿਉਂਕਿ ਮਹਾਰਾਜਾ ਸਾਹਿਬ ਦਾ ਦਰਬਾਰ। Okay sir.
ਹਾਂ ਜੀ, ਚਲੋ।
ਸ਼ੁਰੂ ਕਰਾਂ ਸਰ?
ਜੀ ਸਰ।
ਓਕੇ ਜੀ। ਸਰ, ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਦਰਬਾਰ ਹੈ। ਮਹਾਰਾਜਾ ਸਾਹਿਬ ਨੇ 1813 ਚ ਇਹਨੂੰ ਆਪਣਾ ਲਈ ਅਲੱਗਾ ਬਣਾਇਆ ਸੀ। ਉਹਨਾਂ ਮੁਗਲਾਂ ਦਾ ਦਰਬਾਰ ਇਸਤੇਮਾਲ ਨਹੀਂ ਕੀਤਾ। ਮਹਾਰਾਜਾ ਸਾਹਿਬ ਜਿਹੜੇ ਨੇ, ਉਹਨਾਂ ਨੇ ਇੱਥੇ ਹੀ 40 ਸਾਲ ਆਪਣਾ ਜਿਹੜਾ ਸ਼ਾਸਨ ਕਾਲ ਸੀ, ਇੱਥੇ ਉਹਨਾਂ ਦਾ ਸੋਨੇ ਦਾ ਸਿੰਘਾਸਨ ਹੁੰਦਾ, ਜਿਹਨੂੰ ਗੋਲਡਨ ਚੇਅਰ ਤੁਸੀਂ ਕਹਿੰਦੇ ਸੀ।
ਜੀ।
ਔਰ ਇੱਥੇ ਹੀ ਆਪਣੇ ਵੱਡੇ ਵੱਡੇ ਜਨਰਲ ਹਰੀ ਸਿੰਘ ਨਲਵਾ, ਜਨਰਲ ਐਵੀਟੇਬਲ, ਜਨਰਲ ਵੰਟੋਰਾ, ਜਨਰਲ ਅਲਾਰਡ, ਜਨਰਲ ਆਈਮਾਸ, ਜਨਰਲ ਮੂਸਾ, ਜਨਰਲ ਇਲਾਹੀ ਬਖਸ਼, ਸਾਰੇ ਦੇ ਨਾਲ। ਔਰ ਸਭ ਤੋਂ ਵੱਡੀ ਗੱਲ, ਸੱਜੇ ਹੱਥ ਧਿਆਨ ਸਿੰਘ ਡੋਗਰਾ ਤੇ ਖੱਬੇ ਹੱਥ ਗੁਲਾਬ ਸਿੰਘ ਡੋਗਰਾ। ਲੇਕਿਨ ਮਹਾਰਾਜਾ ਸਾਹਿਬ ਦੇ ਕਾਲ ਚਲਾਣਾ ਕਰਨ ਤੋਂ ਬਾਅਦ ਇਹਨਾਂ ਮੁਨਾਫਿਕਾਂ ਨੇ ਖਾਲਸਾ ਰਾਜ ਦਾ ਬੇੜਾ ਗਰਕ ਕਰ ਦਿੱਤਾ। ਆਪਸ ਚ ਪੂਰੇ ਖਾਨਦਾਨ ਨੂੰ ਲੜਾ ਕੇ। ਔਰ ਮਜ਼ੇ ਦੀ ਗੱਲ, ਥੋੜਾ ਤੁਸੀਂ ਅੱਗੇ ਆਓ ਜੀ, ਸਾਹਿਬ ਜੀ। ਇਹ ਹਜੇ ਤੱਕ ਓਰੀਜਨਲ ਕੰਮ ਜੀ ਹੈ ਸਾਰਾ ਮਹਾਰਾਜਾ ਸਾਹਿਬ ਦੇ ਪੀਰੀਅਡ। ਆ ਜਾਓ, ਇੱਥੇ ਆਓ, ਆਓ ਜੀ ਮਹਾਰਾਜਾ ਸਾਹਿਬ। ਥੋੜੀ ਸਰ, ਇਹ ਵੇਖੋ। ਸਾਰੀ ਹਜੇ ਤੱਕ ਮਹਾਰਾਜਾ ਸਾਹਿਬ ਦੇ ਦੌਰ ਦੀ ਓਰੀਜਨਲ ਚਿੱਤਰਕਾਰੀ। ਇਹ ਇਹਨਾਂ ਦੀ ਹਜੇ ਤੱਕ ਓਰੀਜਨਲ ਹੈ। ਔਰ ਇਹ ਇੱਕ ਮਿੰਟ।
ਇਹ ਜਿਹੜੀ ਚੀਜ਼ ਏ?
ਇਹ ਸਿੰਘਾਸਨ ਸੀ ਜੀ ਮਹਾਰਾਜਾ ਸਾਹਿਬ ਦਾ, ਜਿਹਨੂੰ ਗੋਲਡਨ ਚੇਅਰ ਕਿਹਾ ਜਾਂਦਾ ਹੈ। ਉਹ ਜਿਹੜੀ ਗੋਲਡਨ ਚੇਅਰ ਹੈ ਨਾ ਸਰਫਰਾਜ਼ ਭਾਈ, ਅੱਜ ਕੱਲ੍ਹ ਪਤਾ ਕਿੱਥੇ ਪਈ?
ਹਾਂ, ਇੰਗਲੈਂਡ ਪਈ।
ਟਾਵਰ ਆਫ ਲੰਡਨ ਮਿਊਜ਼ੀਅਮ ਦੇ ਵਿੱਚ ਪਈ, ਉੱਥੇ ਪਈ ਕੋਹੇ ਨੂਰ ਹੀਰਾ। ਹੁਣ ਮੈਂ ਤੁਹਾਨੂੰ ਕਮਰਾ ਵਿਖਾਉਣ ਲੱਗਾ ਜਿੱਥੋਂ ਅੰਗਰੇਜ਼ ਕੋਹੇ ਨੂਰ ਹੀਰਾ ਲੈ ਕੇ ਗਏ ਸੀ ਔਰ ਕਿਸ ਤਰ੍ਹਾਂ ਲੈ ਕੇ ਗਏ, ਕਿਹੜੇ ਜਹਾਜ਼ ਤੇ ਲੈ ਕੇ ਗਏ ਔਰ ਲਾਰਡ ਡਲਹੌਜ਼ੀ ਕੋਲ ਕਿਸ ਤਰ੍ਹਾਂ ਪਹੁੰਚਿਆ, ਹਰ ਚੀਜ਼ ਦੱਸ ਸਕਦਾ। ਔਰ ਇਹ ਜੀ ਸੱਜੇ ਹੱਥ ਧਿਆਨ ਸਿੰਘ ਡੋਗਰਾ, ਖੱਬੇ ਹੱਥ ਗੁਲਾਬ ਸਿੰਘ ਡੋਗਰਾ ਜੀ। ਤੇ ਧਿਆਨ ਸਿੰਘ ਡੋਗਰਾ ਦੇ ਨਾਲ ਉਹਦਾ ਬੇਟਾ ਹੀਰਾ ਸਿੰਘ ਵੀ ਬੈਠਾ।
ਇਹ ਜਿਹੜਾ ਹੀਰਾ ਸਿੰਘ ਸੀ, ਉਹ ਮਹਾਰਾਜਾ ਰਣਜੀਤ ਸਿੰਘ ਨੇ ਗੋਦ ਲਿਆ।
ਪੁੱਤਰ ਬਣਾਇਆ ਸੀ।
ਹਾਂ, ਹਾਂ।
ਗੋਦ ਲਿਆ। ਗੋਦ ਨਹੀਂ ਸੀ ਲਿਆ, ਪੁੱਤਰ ਕਹਿੰਦੇ ਸੀ, ਕਿਉਂਕਿ ਪਿਓ ਤੇ ਜਿਉਂਦਾ ਸੀ ਉਹਦਾ।
ਹਾਂਜੀ, ਹਾਂਜੀ।
ਧਿਆਨ ਸਿੰਘ ਡੋਗਰਾ ਜਿਉਂਦਾ ਸੀ।
ਤੇ ਜਦੋਂ
ਕੰਵਰ ਨੌਨਿਹਾਲ ਸਿੰਘ ਮਰਿਆ।
ਕੰਵਰ ਨੌਨਿਹਾਲ ਸਿੰਘ ਮਰਿਆ ਸੀ। ਉਹ ਨਾਲ ਹੀ ਉਹ ਵੀ ਸੀ।
ਉਹ ਹੀਰਾ ਸਿੰਘ ਨਹੀਂ ਸੀ ਮਰਿਆ, ਉਹ ਗੁਲਾਬ ਸਿੰਘ ਦਾ ਮੁੰਡਾ ਊਧਮ ਸਿੰਘ ਮਰਿਆ ਸੀ।
ਹੈਗਾ ਸੀ ਨਾ ਨਾਲ, ਹੈ ਨਾ?
ਹੀਰਾ ਨਾਲ ਨਹੀਂ ਸੀ ਹੈਗਾ, ਊਧਮ ਸਿੰਘ ਨਾਲ ਸੀ।
ਅੱਛਾ ਜੀ।
ਹੀਰਾ ਤੇ ਉਦੋਂ ਇੱਥੇ ਆਇਆ ਨਹੀਂ ਸੀ, ਉਹ ਤੇ ਜੰਮੂ ਸੀ।
ਅੱਛਾ।
ਅਜੇ ਕਿੱਥੇ ਵੇਖੀ? ਹਾਂ। ਵੇਖ ਲੈ, ਕਿੱਦਾਂ ਕਿੱਦਾਂ ਨਕਸ਼ੇ ਕਿਵੇਂ ਬਣੇ ਹੋਣਗੇ, ਹੈਂ? ਆਹ ਇੱਧਰ ਚੱਲ, ਇੱਧਰ ਘੁੰਮੀ ਚੱਲਿਓ ਨਾ। ਸੈਲਫੀ ਪੁਆਇੰਟ, ਇੱਧਰ ਸੈਲਫੀ ਲੈਣੀ। ਆਹ ਵੀ ਕੋਈ ਚੀਜ਼ ਉਹਨੇ ਬਣਾਈ ਹੋਣੀ, ਰਸੋਈ ਰਸੋਈ ਬਣਾਈ ਹੋਣੀ ਜਿਹੜੀ, ਹੈ ਨਾ, ਆਹ ਉੱਪਰ ਚਿਮਨੀ ਦਿੱਤੀ ਹੋਈ ਹੈ ਨਾ। ਆਹ ਵੇਖ, ਇੱਧਰ ਵਿੱਚ ਅੱਗ ਉੱਗ ਮਚਾਉਣ ਨੂੰ, ਹੈ ਨਾ। ਆਹ ਇੱਧਰ ਚੀਜ਼ ਬੜੀ ਲੰਮੀ ਚੌੜੀ ਬਣੀ ਹੈ।
ਬੱਚਿਆਂ ਨੂੰ।
ਆਪਣੇ ਰਾਜਸਥਾਨ ਬਹੁਤ ਹੈਗੇ ਕਿਲ੍ਹੇ, ਇਸ ਤੋਂ ਵੱਡੇ ਵੱਡੇ ਨੇ, ਬਹੁਤ ਉੱਚੇ ਉੱਚੇ ਨੇ। ਬੀਕਾਨੇਰ ਦਾ ਕਿਲ੍ਹਾ ਬਹੁਤ ਵੱਡਾ ਹੈ। ਆਹ ਫੁਹਾਰੇ ਨੇਂ ਜਦੋਂ ਰਾਜੇ, ਹੈਂ? ਇਹ ਉਸ ਸਮੇਂ ਦੇ ਫੁਹਾਰੇ ਨੇ। ਉੱਥੇ ਨਹੀਂ ਜਾਂਦੇ, ਰਸਤਾ ਹੈ ਨਾ। ਚੱਲ ਐਂ ਚਲੀ ਵੇਖ ਕੇ ਆਨੇ ਅੱਗੇ। ਪਰ ਹੁਣ ਤਾਂ ਆਹ ਦੀਵਾਰਾਂ ਕੀਤੀਆਂ ਹੋਈਆਂ ਨੇ, ਵੇਖ ਕਿੰਨੀਆਂ ਚੌੜੀਆਂ ਨੇ। ਇੱਥੇ ਵੀ ਕੋਈ ਚੀਜ਼ ਬਣੀ ਹੋਈ ਸੀ ਜਿਹਨੂੰ ਪੱਟਿਆ ਹੋਇਆ ਗਿਆ ਨਾ, ਡਿੱਗ ਡੁੱਗ ਪਏ।
ਡਿੱਗ ਪਏ, ਹਾਂ।
ਹਾਂ, ਇੰਨੀਆਂ ਉੱਚੀਆਂ ਦੀਵਾਰਾਂ ਹੁੰਦੀਆਂ ਸੀ। ਹੈਂ, ਇੱਧਰ ਅੱਗੇ ਨਹੀਂ ਜਾਣ ਦੇਣਾ, ਪ੍ਰੋਹਿਬਿਟ ਏਰੀਆ।
ਇਹ ਕਿੰਨੀ, 12 ਇੰਚੀ ਹੋਣੀ, ਕਿੰਨੀ?
12 ਇੰਚੀ।
ਹੈਂ?
12 ਇੰਚੀ, ਮੇਰਾ ਖਿਆਲ 2 ਫੁੱਟ, 3 ਫੁੱਟ ਦੀ ਚੌੜੀ। ਆਹ ਰੂਮ ਬਣੇ ਨੇ, ਜਿਵੇਂ ਕੋਈ ਅਹਿਲਕਾਰ ਵਗੈਰਾ ਰਹਿੰਦੇ ਸੀ ਇੱਥੇ। ਹਾਂ, ਇੱਥੋਂ ਬਾਬੇ ਬਿਧੀ ਚੰਦ ਨੇ ਘੋੜਾ ਤੇ ਛਾਲ ਮਾਰੀ ਸੀ। ਉੱਤੇ ਬੈਠ ਕੇ ਨਾ, ਹਾਂ, ਘੋੜੇ ਨੂੰ ਲਗਾਮ ਦੇ ਕੇ ਤੇ ਉੱਤੇ ਛਾਲ ਮਾਰੀ ਸੀ ਇਹਨੇ।
ਕਿਹਦੇ ਉੱਤੇ?
ਉਹ ਤੇ ਚਲੋ, ਉਹਨਾਂ ਦੀ ਗੱਲ ਸੁਣ।
ਉਹ ਤੁਹਾਨੂੰ ਹਿਸਟਰੀ ਦਾ ਤੇ ਪਤਾ ਹੈ ਨਾ, ਉਹ ਰੁਸਤਮ ਨੇ ਘੋੜੇ ਖੋਹ ਲਏ। ਇਹ ਤੇ ਤੁਹਾਨੂੰ ਪਤਾ ਨਾ। ਇਹ ਵਾਕਿਆ ਜਹਾਂਗੀਰ ਦੇ ਟਾਈਮ ਦਾ। ਜਹਾਂਗੀਰ, ਇਹ ਜਿਹੜੀਆਂ ਇਮਾਰਤਾਂ ਬਣੀਆਂ ਨਾ, ਇਹ ਵੇਖ ਲਓ, ਇਹ ਸ਼ਾਹਜਹਾਨ ਦੇ ਟਾਈਮ ਦੀਆਂ ਬਣੀਆਂ। ਇਹ ਜਿਹੜੇ ਬ੍ਰਿਜ ਦੇ ਵਿੱਚ ਜਿੱਥੇ ਸੋਲਜਰ ਗਸ਼ਤ ਕਰਦੇ ਸੀ, ਇਹ ਜਹਾਂਗੀਰ ਦੇ ਟਾਈਮ ਦੇ। ਇਹ ਵੀ ਜਹਾਂਗੀਰ ਦਾ ਟਾਈਮ ਦਾ, ਉੱਥੋਂ ਉੱਡ ਗਿਆ। ਉਹ ਬਲੈਕ ਬੁਰਜ, ਰੈੱਡ ਬੁਰਜ, ਉਹ ਉੱਥੋਂ ਉੱਡ ਗਿਆ। ਅੱਛਾ, ਇਹ ਮੈਦਾਨ ਸੀ ਸਿੱਧਾ, ਉਹ ਪਿੱਛੇ ਅਸਤਬਲ ਸੀ ਜਿੱਥੇ ਘੋੜੇ ਸੀ। ਇਹ ਵਿੱਚ ਮੈਦਾਨ ਹੈ, ਇਹਦੇ ਵਿੱਚ ਕੋਈ ਇਮਾਰਤ ਨਹੀਂ ਸੀ। ਤੁਸੀਂ ਸਮਝ ਗਏ ਨਾ ਸਾਰੀ ਮੇਰੀ ਗੱਲ? ਅੱਛਾ, ਹੁਣ ਸੁਣੋ ਜੀ, جدوں گرو ہرگوبند نے کہیا نا، میرے گھوڑا کون لے کے آئے گا؟ بدھی چند اٹھیا۔ اوہناں کہیا جی میں لے کے آؤنا۔ اوہ ایہہ پچھے گھاہ منڈی سی، اوہ اوتھے نا گھاہ پاندا سی گھوڑیاں نوں، اوہناں دے اوہ کی تھلے کی کہندے فیر، اوہ جیہڑا لاندا سی لوہے دے، آہ کھڑاں لاندا سی۔ اوہناں نوں اوہدا کم بڑا پسند آیا رستم نوں، جیہڑا ایتھوں دا انچارج سی قلعے دا۔ اوہناں نے کہیا، رستم نے اوہنوں کہیا، جنہاں گھوڑے کھوہے سی، اوہنے کہیا، یار ایہنوں ملازم دے دیو، ایہہ گھوڑیاں دی رکھوالی بڑی اچھی کردا۔ اوہناں نے اوہنوں اوہدے کہن تے اوہ بندے دے، اوہ رستم نے اوہنوں ملازم دے دتی۔ اوہ سٹور پچھے سی، اوتھے اوہ گھوڑیاں دی روز رکھوالی کردا سی، اوہناں نوں اوہی کھڑاویں اوہ لاندے سی تھلے۔ اچھا، ایتھے نا ایہہ کالا برج اے، اوتھے ریڈ برج اے، اوہ روز اودھروں آندا سی۔ ایہہ میدان سی، ایہہ سدھا میدان سی، کوئی عمارت نہیں سی۔ اوہ ایتھے ایڈا پتھر چکدا سی، اوہ لیا کے تھلے سٹدا۔ ایہہ جیہڑے فوجی سی نا، تھلے دیکھدے سی، تھلے دریائے راوی ہوندا سی۔ ایہہ جیہڑی دیوار دیکھدے ہو نا بعد چ، ایہدے نال اوہ مہاراجا رنجیت سنگھ نے بنائی۔ ایہہ مہاراجا رنجیت سنگھ توں پہلے دا، 200 سال پہلے دا واقعہ بدھی چند دا۔ اودوں ایہہ نال دیوار نہیں ہوندی سی، پچھے جیہڑی دیوار بنی اے، اودوں ایہدے نال، بالکل ایہدے نال دریائے راوی سی۔ اوہ پہلاں اک پتھر لیا کے نا روز ایتھے سٹ دیندا سی تھلے، اوہ سارے فوجی دیکھدے سی، انج کر کے دیکھدے سی، رولا پیندا، ہوندا کچھ نہیں۔ جدوں دیکھدے سی، اوہ کچھ 8-10 دن کردا رہیا۔ جدوں فوجیاں نے تھلے، ایہی فوجی جیہڑے اتے کھلوتے سی، ایہناں نے دیکھنا چھڈتا نا، رات دے ٹائم کالا گھوڑا لے کے آیا گلباغ، کالے رنگ دا۔ ہن ایہہ میدان اے، ایدھروں لجا کے نا، ایدھروں دی اوہنے چھلانگ مروا تی گھوڑے نوں، تے آپ وی چلا گیا لے کے گھوڑا۔ لو جی، دنے رولا پا گیا، فوجاں دوڑیاں لنگھ گئیاں، بندہ کیہڑا گھوڑا لے گیا؟ اوہناں نے کہیا جی اوہ جیہڑا رکھوالی کرن والا، سانوں اوہدے تے شک اے، اوہ غائب ہویا، اوہی لے گیا ہونا۔ تے اوہ مڑ کے نا بہرحال فوجاں نے لبھیا، نہیں لبھیا۔ فیر تھوڑے کافی اوہ مہاراجا ہرگوبند گرو ہوناں نے، چھیویں گرو ہوناں نے تاں کہیا کہ میرا دوجا گھوڑا کون لے گیا؟ اوہ بدھی چند نے ہتھ چکیا، اوہنے کہیا میں اوہی میں لے کے آواں گا۔ اوہ کہندے، یار تینوں پچھان نہیں لینا؟ اوہناں نے کہیا، مہاراج جی، مینوں ذرا میرے دعا کرو۔ تے میں نا اوہ نجومی بن کے آیا، نالے اوہناں نجومی ہتھ دیکھن والا۔ اوہ نا باہر اوہ بیٹھ گیا۔ اوتھے نا کسے نے رستم نوں دسیا کہ یار جیہڑا ایتھوں the head ہیگا سی رستم، اوہنوں کہیا کہ یار ایہہ جیہڑا باہر بندہ بیٹھا اے نا، ایہہ حساب کتاب لاندا اے تے ایہہ لوکاں دیاں گلاں دس دیندا اے۔ اوہناں نے کہیا، یار ایہنوں نا اپنے گھوڑے دا نہ پچھیے، ساڈا گھوڑا کون لے گیا۔ اوہناں نے اوہ بھاجی اوہنوں لے آئے۔ ہن بدھی چند جیہڑا سی نا، اوہنے انج حساب لایا، اوہنے کہیا جی میں دس سکنا تہاڈا گھوڑا کون لین گیا، لیکن میری اک شرط اے، ایہہ تہاڈیاں فوجاں نا، ایہہ کالا برج، اوہ لال، اوہ تے چڑھ جان سارے۔ اوہناں نے کہیا جی مینوں منظور اے، رستم وی چڑھ گیا۔ اوہنے تھلیوں تالے مار تے۔ ہن دوجا دلباغ سفید گھوڑا اودھروں دی لے کے آ رہیا۔ آرام سارے دیکھ رہے، فوجی وی دیکھ رہے، ایتھے وی فوجاں دیکھ رہیاں، اودھر وی فوجاں دیکھ رہیاں۔ اودھروں تے اوہناں نے کہیا سی کنج لے گیا۔ ہاں۔ نالے اوہناں نے کہیا سی، رستم نے کہیا سی کنج لے گیا ساڈا گھوڑا۔ ہاں۔ اودھروں دی لجا کے سفید گھوڑا دن دے ٹائم ساریاں نوں تھلے تالے مارے ہوئے۔ اوہنوں ساریاں نوں نہیں پتا تھلے تالے وجے۔ ایدھروں دی اوہنے چھلانگ مروائی دوجے گھوڑے نوں، کہندا انج لے گیا۔
اوہ وی لے گیا۔
ਸਤਿ ਸ੍ਰੀ ਅਕਾਲ।
ਅੱਛਾ, ਹੁਣ ਸੁਣੋ, ਰੁਸਤਮ ਗਿਆ 5000 ਫੌਜ ਦੇ ਨਾਲ, ਉੱਥੇ ਜਾ ਕੇ ਜੰਗ ਹੋਈ, ਇਹ ਪਤਾ ਤੁਹਾਨੂੰ?
ਕੁਛ ਪਤਾ ਜੀ, ਕੁਛ ਨਹੀਂ ਪਤਾ, ਹਾਂ ਜੀ।
ਅਨੰਦਪੁਰ ਚ ਉਹ ਤਲਵਾਰ ਪਈ, ਅਨੰਦਪੁਰ ਸ਼ਹਿਰ ਦਾ ਪਤਾ ਜੀ ਨਾ?
ਹਾਂ ਜੀ,
ਉੱਥੇ ਜਿਹੜਾ ਮਿਊਜ਼ੀਅਮ ਬਣਿਆ ਹੈ, ਉੱਥੇ ਉਹ ਤਲਵਾਰ ਪਈ ਜਿਹਨਾਂ ਰੁਸਤਮ ਕਤਲ ਹੋਇਆ ਸੀ। ਇਹ 5000 ਫੌਜ ਲੈ, ਇਹਨੂੰ ਪਤਾ ਲੱਗ ਗਿਆ ਸੀ ਕਿ ਉੱਥੇ ਘੋੜੇ ਗਏ।
ਜੀ, ਜੀ।
ਇਹ 5000 ਫੌਜ ਨਾਲ ਲੜਨ ਗਿਆ, ਇਹ ਕਤਲ ਹੋ ਗਿਆ ਸੀ। ਉਹ ਤਲਵਾਰ ਜਿੰਨਾ ਕਤਲ ਹੋਇਆ, ਉਹ ਅਨੰਦਪੁਰ ਦੇ ਮਿਊਜ਼ੀਅਮ 'ਚ ਪਈ ਜੀ। ਹਾਂ ਜੀ, ਕੋਈ ਪਤਾ ਲੱਗਿਆ?
ਜੀ।
ਹੁਣ ਮੈਨੂੰ ਪਹਿਲੇ ਅੱਗੇ ਜਾਣ ਦਿਓ, ਠੀਕ ਹੈ।
ਫਰਸ਼ ਵੇਖ ਹੈ ਨਾ।